ਆਈ ਕੀ ਕਰਨ ਸੀ ਇੱਥੇ, ਹੈ? ਤੈਨੂੰ ਆਂਡੇ ਨਹੀਂ ਸੀ ਬਣਾਉਣੇ, ਮੀਟ ਨਹੀਂ ਬਣਾਉਣਾ, ਹੈ? ਤੈਨੂੰ ਕੱਲਾ ਪਾਠ ਕਰਨ ਨੂੰ ਲਿਆਇਆ, ਤੜਕੇ ਨਹੀਂ ਉੱਠਦੀ ਟਾਈਮ ਨਾਲ, ਹੈ?
ਡਾਕਟਰ ਸਾਹਿਬ, ਕਿਵੇਂ ਮੇਰੀ ਭੈਣ ਹੁਣ ਜੀ?
ਭੈਣ ਤੁਹਾਡੀ ਹਾਲਤ ਗੰਭੀਰ ਆ ਹਜੇ ਤਾਂ। ਹਜੇ ਮੈਂ ਰਿਪੋਰਟ ਦੇ ਹਿਸਾਬ ਨਾਲ ਦੱਸੂਗਾ, 48 ਘੰਟਿਆਂ 'ਚ ਰਿਪੋਰਟ ਆਊਗੀ ਹਜੇ। ਤੇ ਬਾਕੀ ਜਿਹੜਾ ਜ਼ਹਿਰ ਦਿੱਤਾ ਗਿਆ, ਘੱਟੋ ਘੱਟ 2-3 ਲੀਟਰ ਦਿੱਤਾ ਗਿਆ।
ਡਾਕਟਰ ਸਾਹਿਬ, ਬਚ ਤਾਂ ਜਾਊਗੀ ਨਾ ਮੇਰੀ ਭੈਣ?
ਇਹ ਪਰਮਾਤਮਾ ਨੂੰ ਅਰਦਾਸ ਕਰੋ ਤੁਸੀਂ ਵੀ ਅਸੀਂ ਤਾਂ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਆਪਦੇ ਬਚਾਉਣ ਦੀ, ਵੀ ਜਿੰਨਾ ਕੁ ਹੋ ਸਕੇ ਅਸੀਂ ਬਚਾ ਸਕਾਂਗੇ।
ਡਾਕਟਰ ਸਾਹਿਬ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ ਜੀ, ਮੇਰੀ ਭੈਣ ਨੂੰ ਬਚਾ ਲਓ ਡਾਕਟਰ ਸਾਹਿਬ।
ਪਤਾ ਕੀ ਹੈ ਜੀ, ਪਰਮਾਤਮਾ ਦੇ ਹੱਥ ਹੈ ਜੀ ਹੁਣ ਤਾਂ। ਤੁਸੀਂ ਅਰਦਾਸ ਬੇਨਤੀ ਕਰੋ ਵੀ ਤੁਹਾਡੀ ਭੈਣ ਬਚ ਜੇ, ਤਾਂ ਬਾਕੀ ਜਿੰਨੀ ਕੋਸ਼ਿਸ਼ ਹੁੰਦੀ ਹੈ ਸਾਥੋਂ ਅਸੀਂ ਕਰੀ ਜਾਂਦੇ ਹਾਂ।
ਮੇਰੀ ਇੱਕੋ ਹੀ ਭੈਣ ਆ, ਬਹੁਤ ਹੀ ਲਾਡਾਂ ਨਾਲ ਪਾਲੀ ਹੋਈ ਹੈ ਮੇਰੀ ਛੋਟੀ ਭੈਣ। ਜ਼ਾਲਮਾਂ ਨੇ ਪਤਾ ਨਹੀਂ ਕੀ ਕੀਤਾ, ਕਾਹਦੇ ਵਾਸਤੇ ਇੰਨਾ।
ਬਾਕੀ ਐ ਨਾ, ਇਹਨੂੰ ਟੌਰਚਰ ਵੀ ਕੀਤਾ ਗਿਆ ਗਾ। ਇਹਦੇ ਡੌਲਿਆਂ ਤੇ ਨਿਸ਼ਾਨ ਆ ਗਏ ਇੱਥੇ, ਆਪਣਾ ਕੁੱਟਮਾਰ ਵੀ ਕੀਤੀ ਗਈ ਹੈ ਇਹਦੀ। ਤੇ ਬਾਕੀ ਇਹ ਤਾਂ ਕਿ ਕੁਛ ਹੋ ਨਹੀਂ ਸਕਦਾ। ਬਾਕੀ
ਸਾਹਿਬ, ਪਲੀਜ਼ ਕਿਵੇਂ ਕਰੋ, ਕਿਵੇਂ ਜਿੰਨਾ ਮਰਜ਼ੀ ਪੈਸਾ ਲੱਗ ਜਾਏ ਅਸੀਂ ਲਾਵਾਂਗੇ ਸਰ, ਮੇਰੀ ਭੈਣ ਨੂੰ ਬਚਾ ਲਓ ਡਾਕਟਰ ਸਾਹਿਬ, ਮਿੰਨਤ ਨਾਲ ਕਹਿੰਦੇ ਤੁਹਾਨੂੰ
ਪਤਾ ਕੀ ਆ, ਅਸੀਂ ਪੂਰੀ ਕੋਸ਼ਿਸ਼ ਕਰੀ ਜਾਂਦੇ ਆ ਬਚਾਉਣ ਦੀ, ਸਾਡੀ ਟੀਮ ਪੂਰੀ ਕਰੀ ਜਾਂਦੀ ਆ ਕੋਸ਼ਿਸ਼ ਵੀ ਕੁੜੀ ਨੂੰ ਬਚਾਈਏ।
ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਨਾ, ਮੇਰੀ ਮਾਂ ਨੂੰ ਕਿਵੇਂ ਬਚੂਗੀ ਮੇਰੀ ਮਾਂ? ਮੇਰਾ ਪਿਓ ਨੇ ਬਹੁਤ ਲਾਡਾਂ ਨਾਲ ਪਾਲੀ ਆ ਉਹਨੂੰ, ਛੋਟੀ ਜਿਹੀ ਹੁੰਦੀ, ਸਾਨੂੰ ਪਤਾ ਕਿਵੇਂ ਪਾਲੀ ਹੈ।
ਪਤਾ ਕੀ ਗੱਲ ਆ, ਹੁਣ ਪ੍ਰਮਾਤਮਾ ਹੱਥ ਵੱਸ ਹੀ ਹੈ ਜੀ।
ਪਲੀਜ਼ ਡਾਕਟਰ ਸਾਹਿਬ, ਕਿਵੇਂ ਕਰੋ, ਮੇਰੀ ਭੈਣ ਨੂੰ ਬਚਾ ਲਓ।
ਚਲੋ ਕੋਸ਼ਿਸ਼ ਕਰੀ ਜਾਂਦੇ ਹਾਂ ਅਸੀਂ ਪੂਰੀ, ਹੁਣ ਰਿਪੋਰਟ ਆਉਣ ਤੋਂ ਬਾਕੀ ਰਿਪੋਰਟ ਦੇ ਸਿਰ ਤੇ ਤੁਹਾਨੂੰ ਦੱਸਾਂਗੇ ਵੀ ਕੀ ਰਿਪੋਰਟ ਆਊਗੀ। 48 ਘੰਟਿਆਂ ਚ ਰਿਪੋਰਟ ਆਊਗੀ, ਬਾਕੀ ਰਿਪੋਰਟ ਸਿਰ ਤੇ ਤੁਹਾਨੂੰ ਦੱਸ
ਦਿੰਦੇ। ਸੱਚੇ ਪਾਤਸ਼ਾਹ ਵਾਹਿਗੁਰੂ, ਬਚਾ ਲਾ ਮੇਰੀ ਭੈਣ ਨੂੰ ਵਾਹਿਗੁਰੂ, ਬਚਾ ਲਾ।
ਓਹੋ, ਓ ਰੱਬਾ, ਇਹ ਕੀ ਭਾਣਾ ਵਰਤਾਤਾ ਤੈਂ? ਜ਼ਾਲਮਾਂ ਨੇ ਬਹੁਤ ਮਾੜੀ ਕੀਤੀ। ਇਹੋ ਜਿਹੀ ਤਾਂ ਰੱਬ ਕਿਸੇ ਦੀ ਧੀ ਨਾਲ ਨਾ ਕਰਾਵੇ।
ਬਾਪੂ।
ਹਾਂ ਪੁੱਤ।
ਇੰਨੀ ਟੈਨਸ਼ਨ ਕਿਉਂ ਲਈ ਜਾਂਦਾ ਬਾਪੂ ਤੂੰ? ਆ ਫੜ, ਚਾਹ ਪੀ।
ਕੁਛ ਨਹੀਂ ਲੰਘਦਾ ਪੁੱਤ ਮੇਰੇ ਤਾਂ।
ਲੈ ਬਾਪੂ, ਕੋਈ ਗੱਲ ਨਹੀਂ, ਹੋ ਜੂਗੀ ਦੀਦੀ ਠੀਕ ਆ, ਹੌਸਲਾ ਰੱਖੋ ਮਾੜਾ ਮੋਟਾ। ਨਾਲੇ ਚਾਹ ਪਾਣੀ ਥੋੜੀ ਨਾ ਛੱਡਣਾਗਾ, ਤੁਹਾਡੀ ਵੀ ਤਬੀਅਤ ਖਰਾਬ ਹੋ ਜੂਗੀ। ਪੀ ਲਓ, ਕੁਛ ਨਹੀਂ ਹੁੰਦਾ, ਥੋੜੀ ਜੀ ਫੜੋ।
ਕੋਈ ਨਹੀਂ ਪੁੱਤ, ਰੱਖ ਦੇ ਉੱਥੇ।
ਤੁਸੀਂ ਨਾ ਪੀ ਲਓ ਚਾਹ, ਕੁਛ ਨਹੀਂ ਹੁੰਦਾ, ਠਹਿਰ ਕੇ ਨੂੰ ਕੀ ਆ, ਠੰਡੀ ਹੋ ਜੂਗੀ।
ਕੋਈ ਨਹੀਂ, ਜਦੋਂ ਜੀ ਕੀਤਾ ਪੁੱਤ ਪੀ ਲੂੰਗਾ, ਹਜੇ ਤਾਂ ਕੁਛ ਲੰਘਦਾ ਨਹੀਂਗਾ।
ਬਾਪੂ, ਤੁਹਾਡੀ ਵੀ ਬਹੁਤ ਵੱਡੀ ਗਲਤੀ ਆ, ਤੁਸੀਂ ਮੈਨੂੰ ਉਸ ਦਿਨ ਕਿਉਂ ਨਹੀਂ ਦੱਸਿਆ? ਮੈਂ ਆ ਜਾਂਦੀ ਪਿੰਡੋਂ।
ਸਾਨੂੰ ਕੀ ਪਤਾ ਸੀ ਪੁੱਤ ਵੀ ਐਂ ਕਰਨਗੇ ਉਹ।
ਵੈਸੇ ਜੋ ਵੀ ਹੋਇਆ ਨਾ, ਬਹੁਤ ਮਾੜਾ ਹੋਇਆ।
ਮਾੜੇ ਵਰਗਾ ਮਾੜਾ ਪੁੱਤ, ਆਹ ਜਮੀ ਜੱਗੋ ਤੇਰਵੀਂ ਕਰਤੀ ਜ਼ਾਲਮਾਂ ਨੇ। ਇਹੋ ਜਿਹਾ ਤਾਂ ਕੋਈ ਆਪਦੀ ਦੁਸ਼ਮਣ ਨਾਲ ਵੀ ਨਹੀਂ ਕਰਦਾ ਹੁੰਦਾ।
ਸਹੀ ਗੱਲ ਆ ਬਾਪੂ। ਆਪਣੀ ਕੁੜੀ ਨਾ ਨਰਮ ਬਹੁਤ ਸੀ, ਇਸ ਗੱਲ ਦਾ ਫਾਇਦਾ ਚੱਕ ਲਿਆ ਉਹਨਾਂ ਨੇ।
ਫਾਇਦਾ ਹੀ ਚੱਕਿਆ ਪੁੱਤ ਨਾ।
ਆ ਗਿਆ।
ਆ ਗਿਆ ਉਹ ਬਾਪੂ।
ਆ ਗਿਆ?
ਹਾਂ।
ਆ ਗਿਆ ਪੁੱਤ?
ਹਾਂ ਡੈਡੀ, ਆ ਗਿਆ।
ਦੀਦੀ ਕਿਵੇਂ ਆ ਹੁਣ? ਠੀਕ ਆ ਦੀਦੀ?
ਹਾਂ, ਠੀਕ ਆ ਹੁਣ ਤਾਂ। ਬਸ ਰਿਪੋਰਟ ਆਊਗੀ 48 ਘੰਟਿਆਂ ਬਾਅਦ, ਡਾਕਟਰ ਕਹਿੰਦਾ ਸੀਗਾ।
ਅੱਛਾ।
ਹਾਂ ਡੈਡੀ, ਤੈਨੂੰ ਪਤਾ 2.5 ਲੀਟਰ ਜ਼ਹਿਰ ਨਿਕਲਿਆ, 2.5 ਲੀਟਰ। ਪਤਾ ਨਹੀਂ ਕਿਵੇਂ ਕੀ ਕੁਛ ਕੀਤਾ ਜ਼ਾਲਮਾਂ ਨੇ ਉਹਨਾਂ ਨੇ।
ਕੀ ਪਤਾ ਕਿੰਨੇ ਕੁ ਦਿੱਤੀ ਆ।
ਹੋਰ।
ਹੈਂ, ਢਾਈ ਦਾ ਹੁਣ ਡਾਕਟਰ ਕਹੀ ਜਾਂਦਾ, ਬਾਕੀ ਰਿਪੋਰਟ ਦੇ ਪਤਾ ਲੱਗੂਗਾ।
ਇਹੋ ਜਿਹੀ ਉਮੀਦ ਨਹੀਂ ਸੀ ਸਣੀ ਤੋਂ ਆਪਾਂ ਨੂੰ, ਇਹ ਜਿਹਾ ਲੱਗਦਾ ਨਹੀਂ ਸੀ।
ਪਾਣੀ ਲਿਆ ਕੇ ਦੇਵਾਂ ਤੁਹਾਨੂੰ ਮੈਂ?
ਬਸ ਕੀ ਕਰਨਾ ਪਾਣੀ ਪੀ ਕੇ।
ਤੈਨੂੰ ਕਿਹਾ ਸੀ ਵੀ ਫਿਰ ਮੈਂ ਰਹਿ ਪੈਣਾ ਇੱਥੇ।
ਡੈਡੀ, ਉੱਥੇ ਰਹਿ ਕੇ ਕੀ ਕਰਨਾ ਸੀ? ਦੋ ਜਣੇ ਬੈਠੇ, ਚਾਰ ਜਣੇ ਬੈਠੇ ਆ, ਕੀ ਕਰਦੇ ਉੱਥੇ? ਆਏ ਆ ਘਰੇ ਆ ਬੇਜਵਾਨਾਂ ਦਾ ਕੀ ਕਸੂਰ ਆ? ਚੱਲ ਮੈਂ ਕਿਹਾ ਤੂੰ ਡੰਗਰ ਸਾਂਭ ਲਏਗਾ ਘਰੇ, ਇਹਨਾਂ ਨੂੰ ਵੀ ਦੇਖਣਾ ਹਨਾ।
ਇਹ ਵੀ ਇਹਨਾਂ ਨੂੰ ਵੀ ਪਾਉਣਾ ਸੀ ਕੱਖ ਪੱਠਾ।
ਹੋਰ।
ਵੈਸੇ ਤੁਸੀਂ ਗਲਤ ਕਰਿਆ, ਮੈਨੂੰ ਤਾਂ ਦੱਸ ਦਿੰਦੇ, ਮੈਂ ਆ ਜਾਣਾ ਸੀ।
ਇਹ ਫਿਰ
ਤੁਹਾਨੂੰ ਹੁਣ ਕੀ ਦੱਸਦੇ? ਤੂੰ ਕਿਹੜਾ ਉੱਥੇ ਸੌਖੀ ਗਈ ਸੀ ਗਾਂ, ਕਿਸੇ ਦਾ ਦੁੱਖ ਕਟਾਉਣ ਗਈ ਸੀਗੀ। ਇਹ ਤਾਂ ਹੁਣ ਜਿਹੜਾ ਭਾਣਾ ਵਰਤਣਾ ਸੀ ਵਰਤ ਹੀ ਗਿਆ।
ਉਹ ਤਾਂ ਕੋਈ ਨਹੀਂ, ਕਿਵੇਂ ਨਾ ਕਿਵੇਂ ਡੰਗ ਲੈ ਜਾਂਦਾ, ਪਰ ਇੱਥੇ ਆਉਣਾ ਮੇਰਾ ਬਹੁਤ ਜ਼ਰੂਰੀ ਸੀ। ਮੈਂ ਵੀ ਹਸਪੀਟਲ 'ਚ ਦੀਦੀ ਕੋਲੇ ਵਗ ਜਾਂਦੀ।
ਕਿਹੜਾ ਪਤਾ ਸੀ ਵੀ ਆਹ ਗੱਲਾਂ ਬਣ ਜਾਣਗੀਆਂ। ਕੋਈ ਸਾਡੇ ਤਾਂ ਜਾਤ ਇੱਥੇ ਵੀ ਨਹੀਂ ਸੀ ਇਸ ਤਰ੍ਹਾਂ। ਬਸ ਚਾਂ ਚੱਕ ਕੇ ਫੋਨ ਲਾਈ ਗਏ ਆ, ਉਹ ਫੋਨ ਨਹੀਂ ਚੱਕਿਆ, ਫਿਰ ਗੱਲ ਹੋਈ ਤਾਂ ਕਹਿੰਦੇ ਆਹ ਗੱਲਬਾਤ ਬਣ ਗਈ। ਹੁਣ ਸਮਝ ਨਹੀਂ ਆਉਂਦੀ।
ਮੈਂ ਤਾਂ ਚੰਦਰੀ ਨੂੰ ਉਸ ਦਿਨ ਹੀ ਕਿਹਾ ਸੀ।
ਕੀ ਕਿਹਾ ਸੀ?
kamo.
ਹਾਂ ਭਾਬੀ।
ਇੱਕ ਗੱਲ ਦੱਸ ਮੈਨੂੰ।
ਹਾਂ ਭਾਬੀ।
ਉੱਥੇ ਤੈਨੂੰ ਮੇਰੀ ਯਾਦ ਨਹੀਂ ਆਉਂਦੀ? ਇੱਥੇ ਤਾਂ ਭਾਬੀ ਦੀਆਂ ਪੱਕੀਆਂ ਪਕਾਈਆਂ ਖਾਂਦੀ ਸੀ, ਉੱਥੇ ਸਾਰਾ ਕੰਮ ਆਪ ਨੂੰ ਕਰਨਾ ਪੈਂਦਾ।
ਯਾਦ ਤਾਂ ਭਾਬੀ ਬਹੁਤ ਆਉਂਦੀ ਆ, ਕੀ ਕਰਾਂ, ਤੂੰ ਵੀ ਤਾਂ ਆਪਦਾ ਘਰ ਛੱਡ ਕੇ ਆਈ ਹੈਗੀ।
ਹਾਂ kamo, ਐਂ ਤਾਂ ਹੈਗਾ, ਪਰ ਤੂੰ ਮੈਨੂੰ ਐਂ ਦੱਸ, ਤੇਰੇ ਸਹੁਰੇ ਕਿਵੇਂ ਆ? ਤੈਨੂੰ ਖੁਸ਼ ਤਾਂ ਰੱਖਦੇ ਆ?
ਹਾਂ ਭਾਬੀ, ਬਹੁਤ ਖੁਸ਼ ਰੱਖਦੇ ਨੇ, ਬਹੁਤ ਚੰਗੇ ਨੇਗੇ।
kamo, ਆ ਕੀ ਹੋਇਆ ਤੇਰੇ?
ਹਾਂ ਭਾਬੀ। ਕਿੱਥੇ ਭਾਬੀ?
ਆ ਨਿਸ਼ਾਨ ਜਿਹਾ ਕਾਹਦਾ?
ਨਹੀਂ ਨਹੀਂ ਭਾਬੀ, ਇਹ ਤਾਂ ਕੁਛ ਨਹੀਂ, ਉਦਾਂ ਹੀ ਹੈਗਾ। ਹੋਰ ਦੱਸ ਤੂੰ।
ਉਦਾਂ ਹੀ ਆ? ਇੱਧਰ ਨੂੰ ਮੇਰੀ ਗੱਲ ਸੁਣ। kamo, ਮੈਨੂੰ ਐਂ ਕਿਉਂ ਲੱਗਦਾ ਤੂੰ ਕੁਛ ਲੁਕਾਉਣੀ ਆ ਮੇਰੇ ਤੋਂ?
ਨਾ ਭਾਬੀ, ਮੈਂ ਤੇਰੇ ਤੋਂ ਕਾਹਦੇ ਵਾਸਤੇ ਕੁਛ ਲੁਕਾਉਣਾਗਾ? ਤੈਨੂੰ ਵਹਿਮ ਹੋ ਜਾਂਦਾ ਹਰੇਕ ਗੱਲ ਤੇ।
ਨਹੀਂ ਨਹੀਂ kamo, ਤੂੰ ਮੇਰੀ ਗੱਲ ਸੁਣ, ਇਹ ਵਹਿਮ ਨਹੀਂ ਮੈਨੂੰ ਕੋਈ। ਤੇਰੇ ਨਿਸ਼ਾਨ ਆ ਇੱਥੇ, ਮੈਨੂੰ ਸੱਚ ਸੱਚ ਦੱਸ ਕਾਹਦਾ ਨਿਸ਼ਾਨ ਆ?
ਲੈ, ਤੂੰ ਕਿਉਂ ਸੀਆਈਡੀ ਆਫੀਸਰ ਬਣੀ ਪਈ ਆ?
ਇਹਦੇ ਚ ਆਫੀਸਰ ਵਾਲੀ ਕੀ ਗੱਲ ਆ?
ਉਹ ਅੱਛਾ, ਤੂੰ ਆ ਨਿਸ਼ਾਨ ਦੀ ਗੱਲ ਕਰਦੀ ਆ?
ਤੂੰ ਮੈਨੂੰ ਦੱਸ ਚੁੱਪ ਕਰਕੇ। ਹਾਂ।
ਇਹ ਤਾਂ ਮੈਂ ਬਾਥਰੂਮ 'ਚ ਤਿਲਕ ਗਈ ਸੀਗੀ, ਉਦੋਂ ਦੇ ਨੇਗੇ।
ਬਸ ਰਹਿਣ ਦੇ, ਝੂਠ ਨਾ ਬੋਲ ਮੈਨੂੰ। ਨਾ ਜੇ ਤੂੰ ਡਿੱਗੀ ਸੀ ਤਾਂ ਇੱਥੇ ਹੀ ਸੱਟ ਵੱਜਣੀ ਸੀ, ਕੋਈ ਬਾਂਹ ਤੇ, ਪੈਰ ਤੇ, ਕਿਤੇ ਹੋਰ ਵੱਜਦੀ। ਢੂਈ ਚ ਕਿਵੇਂ ਸੱਟ ਵੱਜ ਗਈ? ਸੋਚ ਜੇ ਨਾ ਕੁਛ ਵਾਲਾ, ਮੈਨੂੰ ਦੱਸ ਦੇ kamo, ਕੀ ਗੱਲ ਹੋਈ ਆ?
ਨਹੀਂ ਨਹੀਂ ਭਾਬੀ।
ਮੇਰੀ ਗੱਲ ਸੁਣ, ਖੁਸ਼ ਤਾਂ ਹੈਗੀ ਆ ਨਾ ਤੂੰ ਉੱਥੇ?
ਹਾਂ ਭਾਬੀ, ਬਹੁਤ ਖੁਸ਼ ਆ। ਮੈਂ ਕਦੋਂ ਕਿਹਾ ਮੈਂ ਖੁਸ਼ ਨਹੀਂ ਹੈਗੀ?
kamo, ਮੈਨੂੰ ਐਂ ਕਿਉਂ ਲੱਗਦਾ ਜਿਵੇਂ ਤੂੰ ਕੁਛ ਝੂਠ ਬੋਲਦੀ ਆ, ਮੇਰੇ ਤੋਂ ਕੁਛ ਲੁਕਾਉਣੀ ਆ ਨਾ?
ਨਹੀਂ ਨਹੀਂ ਭਾਬੀ, ਮੈਂ ਨਹੀਂ ਤੁਹਾਡੇ ਤੋਂ ਕੁਛ ਲੁਕਾਉਂਦੀ ਹੈਗੀ ਗੀ। ਤੂੰ ਭਾਬੀ ਮੇਰਾ ਸਿਰ ਕਰ ਦੇ।
ਮੇਰੀ ਗੱਲ ਸੁਣ ਪਹਿਲਾਂ ਤੂੰ, ਸਿਰ ਸੁਰ ਮੈਂ ਬਾਅਦ ਚ ਕਰੂੰ, ਮੇਰਾ ਦਿਮਾਗ ਖਰਾਬ ਹੋ ਗਿਆ। ਤੂੰ ਮੇਰੀ ਗੱਲ ਸੁਣ kamo, ਤੈਨੂੰ ਨਾ ਮੇਰੀ ਸਹੁੰ ਲੱਗੇ, ਸੱਚ ਸੱਚ ਦੱਸ ਕੀ ਗੱਲ ਆ?
ਚੱਲ ਭਾਬੀ, ਭਾਬੀ ਦੱਸ ਤਾਂ ਮੈਂ ਤੈਨੂੰ ਦਿੰਨੀ ਆ, ਤੈਨੂੰ ਵੀ ਮੇਰੇ ਸਿਰ ਦੀ ਕਸਮ, ਤੂੰ ਵੀਰੇ ਨੂੰ ਜਾਂ ਮੰਮੀ ਨੂੰ ਜਾਂ ਡੈਡੀ ਨੂੰ ਕੁਛ ਨਹੀਂ ਦੱਸੇਂਗੀ। ਉਹ ਤਾਂ ਨਾ ਜਦੋਂ ਮੈਂ ਇੱਥੋਂ ਗਈ ਹੈਗੀ, ਮੈਂ ਤੇ ਸਨੀ ਦੋਨੇ, ਮੇਰੀ ਨਨਾਣ।
ਰਮਨ, ਕੀ ਕਰੀ ਜਾਨੀ ਆ ਭੈਣੇ?
ਹਾਂਜੀ ਬਈ। ਕੁਛ ਨਹੀਂ ਬਾਈ, ਬਸ ਆਹ ਫੋਨ ਜਿਹਾ ਦੇਖੀ ਜਾਂਦੀ ਸੀ ਮੈਂ।
ਆ ਲੈ ਮੈਂ ਆਂਡੇ ਲੈ ਆਇਆ।
ਲੈ ਆਂਡੇ। ਹਾਏ, ਆਹ ਮੇਰਾ ਵੀ ਆਂਡਿਆਂ ਨੂੰ ਬਹੁਤ ਜੀ ਕਰੀ ਜਾਂਦਾ ਸੀ।
ਚੱਲ ਲੈ ਐਂ ਕਰ, 15 ਅੰਡੇ ਆ, ਬਣਾ ਲਾ ਚੰਗਾ ਇਹਨਾਂ ਨੂੰ।
ਹੁਣ ਤਾਂ ਤੂੰ ਭਾਬੀ ਲੈ ਆਂਦੀ, ਹੁਣ ਤਾਂ ਤੂੰ ਉਹਦੇ ਤੋਂ ਬਣਵਾ ਲਾ, ਮੇਰੇ ਤੋਂ ਕੀ ਬਣਵਾਉਣਾ?
ਉਹ ਬਣਾ ਲਾ ਯਾਰ, ਐਂ ਕਿਉਂ ਕਰਦੀ ਆ?
ਮੈਨੂੰ ਨਹੀਂ ਪਤਾ, ਮੈਂ ਤਾਂ ਭਾਬੀ ਦੇ ਹੱਥਾਂ ਦੇ ਆਂਡੇ ਬਣੇ ਹੋਏ ਖਾਣੇ ਆ। ਲੈ ਜਾ ਚੱਕ ਇੱਥੋਂ, ਹੁਣ ਕਹਿ ਦੇ ਚੁੱਪ ਕਰਕੇ, ਕਹਿ ਆਂਡੇ ਬਣਾ ਦੇ ਭਾਈ।
ਚੱਲ ਕਹਿ ਦਿੰਦਾ ਮੈਂ। ਤੂੰ ਨਾ ਮੇਰੇ ਆਖੇ ਲੱਗੀ, ਤੂੰ ਵੀ ਤਾਂ ਫੜਾ ਸਕਦੀ ਸੀ ਚੱਕ ਕੇ।
ਹੁਣ ਤੱਕ ਬਾਈ ਮੈਂ ਹੀ ਖਵਾਏ ਨੇ ਤੈਨੂੰ, ਠੀਕ ਆ ਨਾ?
ਉਹ ਠੀਕ ਆ ਭਰਾਵਾ।
ਹੁਣ ਤੈਨੂੰ ਆਏ ਹੋ ਗਿਆ ਵੀ ਮੇਰੀ ਬਹੂ ਨੂੰ ਕੰਮ ਨਾ ਕਰਨਾ ਪੈ ਜੇ।
ਅੱਗੇ ਤਾਂ ਤੂੰ ਬਾਹਲਾ ਕੰਮ ਕਰਦੀ ਆ, ਅੱਗੇ ਵੀ ਮੰਮੂ ਹੀ ਕਰਦੀ ਆ।
ਕੋਈ ਨਹੀਂ, ਮੰਮੀ ਨੂੰ ਪੁੱਛ ਕੇ ਦੇਖੀ, ਆਂਡੇ ਤਾਂ ਮੈਂ ਹੀ ਬਣਾ ਕੇ ਦਿੰਦੀ ਹੁੰਦੀ ਸੀ।
ਚੱਲ ਚੰਗਾ, ਮੈਂ ਕਹਿ ਦਿੰਦਾ ਤੇਰੀ ਭਾਬੀ ਨੂੰ, ਚੰਗਾ।
ਆਹੋ, ਉਹਨੂੰ ਕਹਿ ਦੇ ਨਾਲੇ ਬਾਬਾ ਸਾਰਾ ਮਸਾਲਾ ਮਸੂਲਾ ਪਾ ਕੇ ਬਣਾ ਦੂਗੀ।
ਹਾਂ ਚੱਲ ਕੋਈ ਨਾ, ਲੈ ਆਏ ਜਿਹੜੀ ਬਣਾ ਲਊ ਸਬਜ਼ੀ ਦਾ। ਪਹਿਲਾਂ ਸੈਲਫ ਸਾਫ਼ ਕਰਾਂ, ਮੱਖੀਆਂ ਬਾਹਲੀਆਂ ਹੋਈਆਂ ਪਈਆਂ।
kamo.
ਹਾਂ, ਹਾਂਜੀ।
ਆ ਲੈ।
ਸਬਜ਼ੀ ਲਿਆ ਤੀ?
ਹਾਂ ਹਾਂ, ਬਣਾ ਲਾ।
ਚਲੋ ਮੈਨੂੰ ਇਹ ਦੱਸੋ, ਚੌਲ ਬਣਾਵਾਂ ਨਾਲ ਤੇ ਕੱਲੀ ਰੋਟੀ ਬਣਾਵਾਂ?
ਚੌਲ ਕਿਵੇਂ ਖਾਵਾਂਗੇ ਇਹਨਾਂ ਦੇ ਨਾਲ, ਦੇਖ ਤਾਂ ਲੈ।
ਹਾਏ ਅੰਡੇ!
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? 150 ਰੁਪਏ ਦੇ ਆਂਡੇ ਭੰਨ ਤੇ ਤੂੰ।
ਸੌਰੀ ਜੀ, ਮੈਨੂੰ ਬਹੁਤ ਨਫ਼ਰਤ ਆ ਅੰਡੇ ਮੀਟ ਤੋਂ। ਮੈਂ ਨਹੀਂ ਕਦੇ ਬਣਾਏ ਹੈਗੇ ਗੇ, ਮੈਂ ਨਹੀਂ ਬਣਾ ਸਕਦੀ।
ਲੈ, ਅਖੇ ਮੈਂ
ਮੈਨੂੰ ਪਹਿਲਾਂ ਦੱਸ ਤਾਂ ਦਿੰਦੇ, ਮੈਂ ਤਾਂ ਕਦੇ ਹੱਥ ਵੀ ਨਹੀਂ ਸੀ ਲਾਇਆ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਪਹਿਲਾਂ ਤਾਂ ਨੁਕਸਾਨ ਕਰਤਾ, ਉੱਤੋਂ ਤੂੰ ਮੈਨੂੰ ਜਵਾਬ ਦੇਈ ਜਾਂਦੀ ਆ ਵੀ ਮੈਂ ਕਦੇ ਆਂਡੇ ਨਹੀਂ ਬਣਾਏ ਹੈ।
ਮੇਰੀ ਗੱਲ ਸੁਣੋ ਸਨੀ, ਮੈਂ ਹੋਰ ਕੋਈ ਵੀ ਸਬਜ਼ੀ ਬਣਾ ਦੂੰ ਪਰ ਆਹ ਨਹੀਂ ਠੀਕ ਹੈ। ਮੈਂ ਸਾਫ਼ ਵੀ ਨਹੀਂ ਕਰ ਸਕਦੀ। ਮੈਂ ਰਮਨ ਨੂੰ ਆਵਾਜ਼ ਮਾਰ ਦਿੰਦੀ ਹਾਂ। ਰਮਨ, ਮੈਂ ਇੱਕ ਮਿੰਟ ਲੈ ਕੇ ਆਉਂਦੀ ਹਾਂ।
ਮੇਰੀ ਗੱਲ ਸੁਣ, ਚੁੱਪ ਕਰਕੇ ਇਹਨਾਂ ਨੂੰ ਚੱਕ ਕੇ ਆਪ ਸਾਫ਼ ਕਰ। ਜਿਹੜੇ ਸਾਫ਼ ਤੇ ਆ, ਖਾਣੇ ਆ ਖਾਈ, ਨਹੀਂ ਖਾਣੇ ਨਾ ਖਾਈ, ਬਣਾ ਕੇ ਦੇ ਸਾਨੂੰ।
ਪਰ ਜੇ ਮੈਂ ਤਾਂ ਕਦੇ ਬਣਾਏ ਨਹੀਂ ਗੇ।
ਤੇ ਹੋਰ ਕੌਣ ਬਣਾਊਗਾ?
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਮੈਂ ਨਾ ਦੀਦੀ ਨੂੰ ਬੁਲਾ ਲੈਂਦੀ।
ਆ ਜਿਹੜੀਆਂ ਗੱਲਾਂ ਜਿਹੀਆਂ ਕਰਦੀਆਂ ਨਾ, ਜਿਹੜੇ ਪਾਠ ਪੂਠ ਜੇ ਕਰਦੀਆਂ ਤੇ ਦਿਮਾਗ ਤੋਂ ਕੱਢ ਦੇ, ਠੀਕ ਹੈ ਨਾ? ਇਹਨਾਂ ਨੂੰ ਚੁੱਪ ਕਰਕੇ ਬਣਾਉਣ ਲੱਗ ਜਾ।
ਮੇਰੀ ਗੱਲ ਤਾਂ ਸੁਣੋ, ਇੱਕ ਵਾਰ ਦੀਦੀ ਬਣਾ ਦੂ, ਮੈਂ ਸਿੱਖ ਲੂੰਗੀ, ਮੈਂ ਫਿਰ ਬਣਾ ਦਿਆ ਕਰੂੰ।
ਇੱਕ ਵਾਰੀ ਐਂ ਦੀਦੀ ਕਿਵੇਂ ਬਣਾ ਦੂਗੀ? ਚੱਲ ਨਹੀਂ ਆਂਡੇ ਬਣਾ ਸਕਦੀ, ਮੀਟ ਬਣਾ ਦੀ, ਮੀਟ ਲਿਆਉਣਾ ਮੈਂ।
ਨਹੀਂ ਨਹੀਂ ਜੀ, ਨਹੀਂ।
ਇਹਨਾਂ ਨੂੰ ਚੱਕ। ਨਹੀਂ ਨਹੀਂ ਕਰੀ ਜਾਂਦੀ ਐ, ਨਹੀਂ ਕਹਿੰਦੀ ਮੈਂ ਬਣਾਉ। ਚੱਕ ਇਹਨਾਂ, ਚੱਕ ਇਹਨਾਂ ਨੂੰ।
ਮੈਂ ਕਰ ਦਿੰਦੀ ਹਾਂ, ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ।
ਮੈਂ ਤੈਨੂੰ ਕਿਹਾ ਮੇਰੇ ਸਾਹਮਣੇ ਚੱਕ ਇਹਨਾਂ ਨੂੰ। ਭੈਣ ਦੇ ਯਾਰ ਦੀ ਨੇ ਨੁਕਸਾਨ ਦੇ ਦਿੱਤਾ। ਆਈ ਕੀ ਕਰਨ ਸੀ ਇੱਥੇ ਹੈ? ਤੂੰ ਆਂਡੇ ਨਹੀਂ ਸੀ ਬਣਾਉਣੇ, ਮੀਟ ਨਹੀਂ ਬਣਾਉਣਾ ਹੈ? ਤੈਨੂੰ ਗੱਲਾਂ ਪਾਠ ਕਰਨ ਨੂੰ ਲਿਆਇਆ, ਤੜਕੇ ਨਹੀਂ ਉੱਠਦੀ ਟਾਈਮ ਨਾਲ ਹੈ। ਬੜੇ ਅੱਗੇ ਗੱਲਾਂ ਯਾਰ ਦੀ ਗੱਲਾਂ ਦੇਖ ਕਿਵੇਂ ਕਰਦੀ। ਮੈਂ ਨਹੀਂ ਕਰਨਾ। ਕਿਉਂ ਵਿਆਹ ਕਰਾਇਆ ਸੀ ਫਿਰ ਮੇਰੇ ਨਾਲ? ਉਦੋਂ ਕੋਈ ਕੰਮ ਹੀ ਨਹੀਂ ਕਰਨਾ ਤੱਕ ਵਾਲਾ। ਬੈਠੀ ਰਹਿ ਹੁਣ।
ਹੈਂ kamo, ਏਡੀ ਗੱਲ ਹੋ ਗਈ, ਤੂੰ ਮੈਨੂੰ ਹੁਣ ਦੱਸਦੀ ਐ ਸਾਰਾ ਕੁਝ? ਮੇਰੀ ਗੱਲ ਸੁਣ ਲੈ, ਰਹਿਣ ਦੇ ਬਸ, ਹੁਣ ਨਹੀਂ ਕਿਤੇ ਵੀ ਜਾਣਾ ਤੂੰ। ਇੰਨਾ ਅਤਿਆਚਾਰ ਕਰਦੇ ਆ ਤੇਰੇ ਤੇ, ਤੂੰ ਸਾਨੂੰ ਕਦੇ ਦੱਸਿਆ ਹੀ ਨਹੀਂ।
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ, ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਨਾ ਘਰਾਂ 'ਚ ਹੁੰਦੀਆਂ ਰਹਿੰਦੀਆਂ ਨੇ, ਮੈਂ ਤੁਹਾਨੂੰ ਤਾਂ ਨਹੀਂ ਦੱਸਿਆ।
ਛੋਟੀਆਂ ਗੱਲਾਂ? ਤੈਨੂੰ ਇਹ ਛੋਟੀਆਂ ਗੱਲਾਂ ਲੱਗਦੀਆਂ ਗਾ?
ਦੇਖ ਭਾਬੀ, ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੂੰ ਵੀਰੇ ਵਰਗਾ ਇਨਸਾਨ ਮਿਲੇ। ਮੈਂ ਨਾ ਉਹਨੂੰ ਆਪਦੇ ਪਿਆਰ ਨਾਲ ਬਦਲ ਦੂੰਗੀ, ਮੈਨੂੰ ਪਤਾ ਉਹ ਜ਼ਰੂਰ ਬਦਲ ਜਾਣਗੇ।
ਬਦਲ ਜਾਣਗੇ ਨਾ, ਜਿਹਨਾਂ ਨੂੰ ਐ ਨਹੀਂ ਪਤਾ, ਵਿਆਹ ਕੇ ਗਈ ਨੂੰ ਤਾਂ ਹਜੇ ਮਹੀਨਾ ਹੋਇਆਗਾ ਤੈਨੂੰ, ਕਿੰਨਾ ਅਤਿਆਚਾਰ ਕਰਦੇ ਆ ਤੇਰੇ ਤੇ। kamo, ਨਹੀਂ ਬਦਲਣਾ ਉਹਨਾਂ ਨੇ, ਮੰਨ ਲੈ ਮੇਰੀ ਗੱਲ, ਆਪਾਂ ਤਲਾਕ ਦੇ ਦਾਂਗੇ ਉਹਨਾਂ ਨੂੰ। ਤੇਰਾ ਤਲਾਕ ਮੈਂ ਕਰਵਾਉਂਗੀ, ਠੀਕ ਆ?
ਭਾਬੀ ਨਹੀਂ, ਤੂੰ ਨਾ ਬਾਹਲਾ ਸੋਚਦੀ ਹੈਗੀ, ਹੌਲੀ ਹੌਲੀ ਜ਼ਰੂਰ ਬਦਲ ਜਾਣਗੇ। ਹਜੇ ਉਹਨਾਂ ਨੂੰ ਨਾ ਮੇਰਾ ਭੇਤ ਨਹੀਂ ਹੈਗਾ ਗਾ। ਹਜੇ ਜੋ 5-6 ਮਹੀਨੇ ਹੋ ਗਏ ਨਾ, ਦੇਖੀ ਜਾਈਂ, ਉਹੀ ਸਨੀ ਨਾ ਮੇਰੇ ਸਾਹ 'ਚ ਸਾਹ ਲਿਆ ਕਰੂਗਾ। ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਗੁਰੂ ਦੀ ਹਜ਼ੂਰੀ ਚ ਲਾਵਾਂ ਲਈਆਂ ਨੇ। ਮੈਨੂੰ ਗੁਰੂ ਨਾਨਕ ਦੇਵ ਜੀ ਤੇ ਨਾ ਪੂਰਾ ਭਰੋਸਾ ਗਾ, ਉਹ ਜ਼ਰੂਰ ਬਦਲ ਜਾਣਗੇ। ਨਾਲੇ ਇੱਕ ਗੱਲ ਹੋਰ, ਮੈਂ ਨਾ ਇਹਨੂੰ ਹੀ ਪਤੀ ਮੰਨਿਆ ਗਾ ਤੇ ਮੈਂ ਇਸੇ ਨਾਲ ਹੀ ਆਖਰੀ ਸਾਹ ਤੱਕ ਦਿਨ ਕੱਢੂੰਗੀ, ਜਿਵੇਂ ਮਰਜ਼ੀ ਹੋ ਜੇ।
ਤੂੰ ਮੇਰੀ ਗੱਲ ਸੁਣ kamo, ਮੈਨੂੰ ਪਤਾ ਤੂੰ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਯਕੀਨ ਕਰਦੀ ਆ, ਪਰ ਇਹ ਗੱਲ ਗੁਰਬਾਣੀ 'ਚ ਵੀ ਲਿਖੀ ਆ, ਜ਼ੁਲਮ ਕਰਨਾ ਪਾਪ ਆ ਨਾ ਤੇ ਸਹਿਣਾ ਉਸ ਤੋਂ ਵੀ ਵੱਡਾ ਪਾਪ ਆ।
ਭਾਬੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਮੈਂ ਸੁਬਾਹ ਸ਼ਾਮ ਨਾ ਇਹੀ ਅਰਦਾਸ ਕਰਦੀ ਹਾਂ, ਪਰਮਾਤਮਾ ਮੇਰੇ ਅੰਗ ਸੰਗ ਸਹਾਈ ਹੋਈ, ਮੈਂ ਇਹਨਾਂ ਨੂੰ ਬਦਲ ਸਕਾਂ। ਚੱਲ ਮੇਰੀ ਗੱਲ ਸੁਣ, ਹੁਣ ਵੀਰੇ ਵਰਗਿਆਂ ਕੋਲ ਕੋਈ ਗੱਲ ਨਹੀਂ ਕਰਨੀ, ਠੀਕ ਆ? ਮੈਂ ਨਾ ਆਪਦਾ ਦੁੱਖ ਸਾਰਾ ਤੈਨੂੰ ਦੱਸਿਆ, ਤੂੰ ਮੇਰੀ ਭਰਜਾਈ ਹੈਗੀ। ਜੇ ਤੂੰ ਅੱਗੇ ਗੱਲ ਕਰੇਂਗੀ, ਅੱਗੇ ਤੋਂ ਫਿਰ ਮੈਂ ਤੇਰੇ ਕੋਲ ਕੋਈ ਗੱਲ ਨਹੀਂ ਕਰਨੀ ਹੈਗੀ।
ਕੰਮੋ, ਤੂੰ ਕਾਮਲੀ ਹੋਈ ਆ, ਇਹ ਗੱਲ ਕੋਈ ਲੁਕਾਉਣ ਵਾਲੀ ਆ?
ਫਿਰ ਕੀ ਹੁੰਦਾ ਭਾਬੀ, ਲੁਕਾਉਣੀ ਪੈਣੀ ਆ। ਅੱਜ ਤੈਨੂੰ ਦੁੱਖ ਦੀ ਗੱਲ ਦੱਸੀ ਆ, ਕੱਲ ਨੂੰ ਸੁੱਖ ਦੀ ਵੀ ਦੱਸੂਗੀ ਨਾ। ਟੈਨਸ਼ਨ ਨਾ ਲੈ, ਬਦਲਿਆ ਜਾਂਦਾ। ਨਾਲੇ ਆਪ ਹੀ ਤਾਂ ਕਹਿੰਦੀ ਹੁੰਨੀ ਆ, ਔਰਤ ਕੀ ਨਹੀਂ ਕਰ ਸਕਦੀ, ਔਰਤ ਸਭ ਕੁਝ ਬਦਲ ਦਿੰਦੀ ਆ। ਮੈਂ ਬਦਲੂੰਗੀ ਉਹਨਾਂ ਨੂੰ।
ਕੰਮੋ, ਮੈਂ ਸਿਰਫ ਇਹ ਕਹਿਣੀ ਹੁੰਦੀ ਆ ਵੀ ਗਰੀਬੀ ਅਮੀਰੀ ਆਉਂਦੀ ਰਹਿੰਦੀ ਆ, ਦੁੱਖ ਸੁੱਖ ਆਉਂਦਾ, ਪਰ ਇਹ ਥੋੜੀ ਮੈਂ ਤੈਨੂੰ ਸਿਖਾਇਆ ਗਾ ਵੀ ਤੂੰ ਅਤਿਆਚਾਰ ਸਹੀ ਜਾਈਂ, ਛਿੱਤਰ ਖਾਈ ਜਾਈਂ ਉਹਨਾਂ ਦੇ। ਅੱਜ ਤੇਰੇ ਤੇ ਹੱਥ ਚੱਕਦੇ ਆ ਨਾ, ਕੱਲ ਨੂੰ ਕੁਝ ਵੀ ਕਰ ਸਕਦੇ ਆ।
ਭਾਬੀ ਤੂੰ ਬਾਲਾ ਸੋਚਦੀ ਆ। ਜਾ ਮੇਰੇ ਵਾਸਤੇ ਚਾਹ ਬਣਾ ਬਸ, ਤੂੰ ਕਿਸੇ ਕੋਲ ਗੱਲ ਨਾ ਕਰੀ। ਜਾ ਉੱਠ ਖੜ, ਚਾਹ ਬਣਾ।
ਚੱਲ ਠੀਕ ਆ, ਨਾਲੇ ਟੈਨਸ਼ਨ ਨਾ ਲਿਆ ਕਰ, ਆਪੇ ਵਾਹਿਗੁਰੂ ਸਭ ਠੀਕ ਕਰ ਦੂ।
ਮੈਂ ਨਹੀਂ ਲੈਂਦੀ ਟੈਨਸ਼ਨ, ਤੂੰ ਚਾਹ ਬਣਾ ਮੇਰੇ ਵਾਸਤੇ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੂੰ ਅੱਜ ਇਹ ਗੱਲਾਂ ਦੱਸਦੀ ਹੈ, ਪਹਿਲਾਂ ਨਹੀਂ ਦੱਸ ਸਕਦੀ ਸੀਗੀ?
ਮੈਂ ਪਹਿਲਾਂ ਕਿਵੇਂ ਦੱਸਦੀ, ਕੰਮੋ ਦੀਦੀ ਨੇ ਨਾ ਮੈਨੂੰ ਸਹੁੰ ਪਾਈ ਸੀ ਆਪਦੀ।
ਸਹੁੰ ਪਾਈ ਸੀ, ਸਹੁੰ ਕੀ ਕਰਨੀ ਆ ਹੁਣ? ਤੇਰੀ ਇਹ ਸਹੁੰ ਦੇ ਚੱਕਰ 'ਚ ਅੱਜ ਉਹ ਮਰਨ ਕਰਾਰੇ ਬੈਠੀ ਹੈਗੀ ਉਹ। ਤੈਨੂੰ ਕੀ ਪਤਾ ਕਿ ਕੀ ਹਾਲ ਹੋਇਆ ਉਹਦਾ, ਕਿਹੜੇ ਹਾਲਾਤਾਂ ਨਾਲ ਚੱਕਿਆ ਉਹਨੂੰ।
ਕਿਉਂ ਬੋਲੀ ਜਾਂਦਾ ਕੁੜੀ ਨੂੰ?
ਨਹੀਂ ਡੈਡੀ, ਹੁਣ ਬੋਲਣਾ ਹੁਣ ਇਹਨੇ ਇੰਨੇ ਗੱਲਾਂ ਪਤਾ ਲੁਕੋ ਰੱਖਦੀ ਆ, ਫਿਰ ਪੜਦੇ ਰੱਖਦੀ ਆ।
ਉਹ ਤਾਂ ਜਿੱਦੇ ਅਸੀਂ ਗਏ ਮਿਲਣ ਉਹਨੂੰ, ਉੱਥੇ ਵੀ ਉਹ ਨੀਲ ਪਏ ਸੀ ਹੱਥਾਂ ਤੇ ਤੇ ਇੱਥੇ ਗਲ ਤੇ।
ਤੁਸੀਂ ਇਹ ਗੱਲ ਡੈਡੀ ਮੇਰੇ ਕੋਲੇ ਕਰੀ ਆ? ਤੁਸੀਂ ਮਾੜਾ ਜਿਹਾ ਦੱਸਦੇ ਤਾਂ ਸਹੀ, ਮੈਂ ਆਪੇ ਸਮਝਦਾ ਉਹਨਾਂ ਨਾਲ। ਹੁਣ ਤੁਹਾਨੂੰ ਪਤਾ ਇਸ ਉਹਨਾਂ ਦੇ ਏਡੇ ਵੱਡੇ ਚੱਕਰ 'ਚ ਤੁਸੀਂ ਸਾਰੇ ਹਿੱਸੇਦਾਰ ਹੋ ਗਏ ਉਹਦੇ। ਜੇ ਕੁਛ ਉਹਨੂੰ ਹੁੰਦਾ ਨਾ ਆਪਣੀ ਕੁੜੀ ਨੂੰ, ਉਹਦੀ ਮੌਤ ਦੇ ਜ਼ਿੰਮੇਵਾਰ ਤੁਸੀਂ ਵੀ ਹੋ, ਜਿਹੜੇ ਤੁਸੀਂ ਪਰਦੇ ਰੱਖੇ ਆ। ਤੁਸੀਂ ਮੇਰੇ ਕੋਲ ਤਾਂ ਗੱਲ ਕਰਦੇ, ਮੈਂ ਸਮਝਦਾ ਆਪੇ ਸੰਗੀ ਨਾਲ ਜਾ ਕੇ ਗੱਲਬਾਤ। ਮੇਰੇ ਕੋਲ ਤਾਂ ਕੋਈ ਗੱਲ ਹੀ ਨਹੀਂ ਕਰੀ। ਜਦੋਂ ਪੁੱਛਦਾ ਕਹਿੰਦੇ ਨੇ ਵਧੀਆ ਹੱਸਦੀ ਖੇਡਦੀ ਆ, ਵਧੀਆ ਬਾਤਦੀ ਹੈਗੀ। ਕੁਛ ਤਾਂ ਗੱਲ ਕਰਦੇ।
ਮੈਂ ਤਾਂ ਦੱਸਣਾ ਹੀ ਸੀਗਾ, ਕੰਮੋ ਨੇ ਰੋਕਤਾ ਮੈਨੂੰ। ਮੈਂ ਉਹਨੂੰ ਸਮਝਾਇਆ ਸੀਗਾ ਵੀ ਦੱਸਣਾ ਜ਼ਰੂਰੀ ਆ।
ਤੁਹਾਨੂੰ ਕੀ ਪਤਾ ਹੁਣ ਮੈਂ ਕਿਹੜੇ ਹਾਲਾਤਾਂ ਨਾਲ ਜਦੋਂ ਚੱਕਿਆ ਉਹਨੂੰ ਹਸਪਤਾਲ ਚੋਂ, ਜਦੋਂ ਲੈ ਕੇ ਗਿਆ ਮੈਂ ਨਾ, ਮੈਨੂੰ ਪਤਾ ਮੈਂ ਕਿਵੇਂ ਲੈ ਕੇ ਗਿਆ। ਮੈਂ ਤੋਂ ਚੱਕੀ ਨਹੀਂ ਜਾਂਦੀ ਸੀ, ਮੈਂ ਕਿੱਡਾ ਪੱਥਰ ਤੇ ਕੀਤਾ ਉਹਨੂੰ ਚੱਕਣ ਵਾਸਤੇ, ਹਸਪੀਟਲ 'ਚ ਦਾਖਲ ਕਰਵਾਇਆ। ਤੁਹਾਨੂੰ ਕੀ ਦੱਸਾਂ ਮੈਂ।
ਡੈਡੀ, ਤੁਹਾਨੂੰ ਨਹੀਂ ਪਤਾ ਕਿਹੜੇ ਹਾਲਾਤਾਂ 'ਚ ਲੈ ਕੇ ਗਿਆ ਗਾ ਮੇਰੀ ਭੈਣ ਨੂੰ ਚੱਕ ਕੇ। ਮੈਂ ਬਰਦਾਸ਼ਤ ਨਹੀਂ ਹੁੰਦਾ ਸੀ ਮੇਰੇ ਕੋਲ ਦੇਖ ਕੇ। ਤੁਸੀਂ ਤਾਂ ਲੁਕੋ ਰੱਖ ਲਿਆ। ਹੁਣ ਮੇਰੇ ਕੋਲ ਤਾਂ ਗੱਲ ਕਰਦੇ ਆਪਾਂ, 10 ਦਿਨਾਂ ਦੀ ਗੱਲ ਸੀਗੀ, ਆਪਾਂ ਘਰੇ ਭਾਲ ਲੈਂਦੇ ਕੁੜੀ ਨੂੰ। ਐਡਾ ਕੁਝ ਹੋਈ ਜਾਂਦਾ ਸੀ, ਤੁਸੀਂ ਮੈਂ ਲੁਕੋ ਰੱਖ ਰੱਖਿਆ।
ਉਹ ਤਾਂ ਤੈਨੂੰ ਕਿਹਾ ਸੀਗਾ।
ਕੀ ਕਿਹਾ ਸੀ ਡੈਡੀ ਤੁਸੀਂ?
ਉਹ ਤੈਨੂੰ ਲੈ ਚੱਲਦੇ ਆ, ਮੰਨੀ ਨਹੀਂ ਤੂੰ ਕੁੜੀ, ਕਹਿੰਦੀ ਮੈਂ ਤਾਂ ਇੱਥੇ ਹੀ ਰਹਿਣਾ ਗਾ।
ਹੁਣ ਫਿਰ ਆਹ ਕੀ ਹੋ ਗਿਆ? ਹੁਣ ਇਹ ਕਿੱਡਾ ਚੱਕਰ ਪੈ ਗਿਆ ਹੁਣ ਡੈਡੀ, ਇਹ ਦੇਖੋ। ਤੁਸੀਂ ਪੁੱਤਰ, ਤੁਸੀਂ ਤਾਂ ਸਿਆਣੇ ਸਿਆਣੇ ਸਮਝਦੇ, ਹੁਣ ਉਹ ਤਾਂ ਕੋਈ ਗੱਲ ਨਹੀਂ ਸੀ, ਹੁਣ ਐਡਾ ਚੱਕਰ ਪੈ ਗਿਆ, ਹੁਣ ਕੀ ਕਰਾਂਗੇ? ਹੁਣ ਕਿੱਥੋਂ ਲਿਆਵਾਂਗੇ ਆਪਾਂ ਕੁੜੀ?
ਚੱਲ ਪੁੱਤ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਜਿਹੜੀ ਨੇਹਾ ਦੀ ਸਟੋਰੀ ਬਣਾ ਰਹੇ ਹਾਂ, ਸੌਰੀ, ਆਪਾਂ ਥੋੜੀ ਜੀ ਮਤਲਬ ਕਿ ਸੇਮ ਨਹੀਂ ਬਣਾ ਰਹੇ, ਆਪਾਂ ਥੋੜਾ ਚੇਂਜ ਕਰਕੇ ਬਣਾ ਰਹੇ ਹਾਂ, ਠੀਕ ਹੈ ਨਾ? ਤੇ ਚਲੋ ਆਪਾਂ ਉਹ ਪੂਰਾ ਦੁੱਖ ਤਾਂ ਨਹੀਂ ਬਿਆਨ ਕਰ ਸਕਦੇ, ਇੱਕ ਅਫਸੋਸ ਦੇ ਤੌਰ ਤੇ ਹਨਾ, ਜਿੰਨਾ ਕੁ ਸਾਡੇ ਤੋਂ ਹੋ ਸਕਦਾ ਅਸੀਂ ਉਨੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹਨਾ ਵੀ ਸਿੱਖ ਧਰਮ ਪ੍ਰਤੀ ਕਿੰਨੀ ਸ਼ਰਧਾ ਸੀ ਉਸ ਭੈਣ ਦੀ ਹਨਾ, ਤੇ ਜਿੰਨਾ ਵੀ ਕਲਯੁਗੀ ਸਹੁਰਿਆਂ ਨੇ ਹਨਾ ਉਹਦੇ ਨਾਲ ਕਿੰਨਾ ਮਾੜਾ ਵਿਵਹਾਰ ਕੀਤਾ, ਕਿੰਨਾ ਤਸ਼ੱਦਦ ਕੀਤਾ। ਆਪਾਂ ਭੈਣ ਦੀ ਆਪਾਂ ਵੀ ਮਤਲਬ ਕਿ ਸਾਰੀ ਸਟੋਰੀ ਦਿਖਾਵਾਂਗੇ ਵੀ ਪੇਕੇ ਘਰੇ ਉਹ ਕਿੰਨੀ ਖੁਸ਼ ਸੀ, ਕੀ ਕੀ ਹੋ ਰਿਹਾ ਸੀ ਪੇਕੇ ਘਰ 'ਚ ਵੀ ਉਹਦੇ, ਤੇ ਫਲੈਸ਼ਬੈਕ ਚੱਲੂਗਾ। ਤੇ ਵੀ ਤੁਸੀਂ ਪਲੀਜ਼ ਸਾਨੂੰ ਮਾਫ ਕਰਿਓ ਜੇ ਸਾਡੇ ਤੋਂ ਕੋਈ ਗਲਤੀ ਹੋ ਰਹੀ ਹੈ ਹਨਾ, ਵੀ ਅਸੀਂ ਸ਼ਬਦ ਵਰਤਦੇ ਆ ਜਿਵੇਂ ਵੀ ਪਾਠ ਕਰੀ ਜਾਨੀ ਆ ਤੂੰ ਹਨਾ, ਵੀ ਕੁੱਟਮਾਰ ਹੋ ਰਹੀ ਹੈ, ਵਾਲਾਂ ਤੋਂ ਫੜਿਆ ਜਾ ਰਿਹਾ। ਪਲੀਜ਼ ਅਸੀਂ ਉਹਨਾਂ ਚੀਜ਼ਾਂ ਦੀ ਪਹਿਲਾਂ ਤੁਹਾਡੇ ਤੋਂ ਮਾਫੀ ਮੰਗਦੇ ਆਂਗੇ ਹਨਾ, ਵੀ ਕਿਸੇ ਦੇ ਦਿਲ ਨੂੰ ਠੇਸ ਨਾ ਪਹੁੰਚੇ। ਤੇ ਅਸੀਂ ਖੁਦ ਮਤਲਬ ਕਿ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਜੁੜੇ ਹੋਏ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਹਨਾ, ਵੀ ਅਸੀਂ ਸਾਰੇ ਧਰਮਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ। ਵੀ ਕੋਈ ਵੀ ਇਹ ਕਿਸੇ ਜਾਤੀ ਧਰਮ ਨੂੰ ਜਾਂ ਜਾਤੀ ਨੂੰ ਲੈ ਕੇ ਜਾਂ ਧਰਮ ਨੂੰ ਲੈ ਕੇ ਵੀਡੀਓ ਨਹੀਂ ਬਣਾਈ ਗਈ, ਇਹ ਅਸੀਂ ਉਸ ਭੈਣ ਦਾ ਦਰਦ ਪੇਸ਼ ਕਰ ਰਹੇ ਹਾਂਗੇ ਇੱਕ ਵੀਡੀਓ ਦੇ ਰਾਹੀਂ, ਠੀਕ ਆ। ਵੀ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਵੀ ਇਹ ਅਜਿਹੀ ਚੀਜ਼ ਲੈ ਕੇ ਆਈਏ ਤੁਹਾਡੇ ਸਾਹਮਣੇ ਹਨਾ, ਵੀ ਜਿਹੜੇ ਐਦਾਂ ਦੇ ਨਿਰਦਈ ਲੋਕ ਨੇ ਮਾੜੀ ਮੋਟੀ ਉਹਨਾਂ ਨੂੰ ਸਮਝ ਆਵੇ। ਸਾਡੀ ਵੀ ਇੱਕ ਇਹ ਛੋਟੀ ਜਿਹੀ ਕੋਸ਼ਿਸ਼ ਆ ਭੈਣ ਨੂੰ ਇਨਸਾਫ ਦਿਵਾਉਣ ਦੇ ਲਈ ਹਨਾ। ਮਾਪਿਆਂ ਦੀ ਧੀ ਨਹੀਂ ਮੁੜ ਕੇ ਆ ਸਕਦੀ, ਤੇ ਨਾ ਹੀ ਆਪਾਂ ਉਹ ਦਰਦ ਜਿਹੜਾ ਉਹਨਾਂ ਦੇ ਅੰਦਰ ਆ ਨਾ, ਉਹ ਦਰਦ ਆਪਾਂ 1% ਵੀ ਫੀਲ ਆਪਾਂ ਕਰ ਨਹੀਂ ਸਕਦੇ। ਆਪਾਂ ਉਹਨਾਂ ਦੇ ਦੇਖੋ ਕੀ ਬੀਤ ਰਹੀ ਹੈ ਹਨਾ, ਜਿਨ੍ਹਾਂ ਦੇ ਨਾਲ ਦੀ ਜੰਮੀ ਭੈਣ ਤੁਰ ਗਈ, ਜਿਨ੍ਹਾਂ ਦੇ ਢਿੱਡੋਂ ਜੰਮੀ ਤੁਰ ਗਈ ਹਨਾ, ਉਹ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਉਹਨਾਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋ ਸਕੇ।
ਉਹਨਾਂ ਨੂੰ, ਮੇਰੀ ਭੈਣ ਨੂੰ, ਨੇਹਾ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਉਹ ਕਿਵੇਂ ਤੜਫ ਤੜਫ ਮਰੀ ਹੈਗੀ। ਜਿਵੇਂ ਉਹਦੀ ਤੜਫ ਤੜਫ ਜਾਨ ਨਿਕਲੀ ਆ, ਇਹਨਾਂ ਨੂੰ ਨਿਰਦਈਆਂ ਨੂੰ ਵੀ ਉਵੇਂ ਹੀ ਤੜਫਾ ਕੇ ਮਾਰਿਆ ਜਾਵੇ। ਅਸੀਂ ਦੁਬਾਰਾ ਤਾਂ ਤੁਹਾਡੇ ਤੋਂ ਫਿਰ ਮਾਫੀ ਮੰਗਦੇ ਹਾਂ ਵੀ ਜੇ ਸਾਡੇ ਤੋਂ ਜਿਹੜੇ ਲਫ਼ਜ਼ ਵਰਤੇ ਜਾਂਦੇ ਨੇ ਜਾਂ ਕੁਝ ਵੀ ਹੁੰਦਾ ਹਨਾ, ਉਹਨਾਂ ਦੀ ਸਾਨੂੰ ਮਾਫੀ ਦਿੱਤੀ ਜਾਵੇ। ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ ਚੀਜ਼ ਨੂੰ ਦਰਸਾਉਣ ਦੀ, ਤੇ ਅਸੀਂ ਬਹੁਤ ਕੁਝ ਵੈਸੇ ਕੱਟ ਆਊਟ ਕਰ ਰਹੇ ਹਾਂ ਵੀ ਸਾਡੇ ਤੋਂ ਨਾ ਬੋਲਿਆ ਜਾਵੇ, ਨਾ ਉਹ ਚੀਜ਼ ਅਸੀਂ ਐਡ ਕਰੀਏ, ਪਰ ਮੱਲੋ ਮੱਲੀ ਐਡ ਕਰਨੀ ਪੈ ਰਹੀ ਆ, ਕਿਉਂਕਿ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਭੈਣ ਨੂੰ ਟੌਰਚਰ ਕੀਤਾ ਜਾਂਦਾ ਸੀ, ਖਾਸ ਕਰਕੇ ਉਹ ਚੀਜ਼ਾਂ ਦਾ ਵਿੱਚ ਲੈ ਕੇ ਆਉਣੀਆਂ ਪੈਣਗੀਆਂ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਣਾ। ਬਾਕੀ ਸਪੋਰਟ ਕਰੋ ਰੱਜ ਕੇ, ਮਤਲਬ ਕਿ ਵੀ ਉਹਨਾਂ ਜਿਹੜੇ ਕਾਤਿਲ ਨੇਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ। ਧੰਨਵਾਦ ਜੀ। ਮੇਰਾ।